ਹਾਂਜੀ, ਸਭ ਤੋਂ ਪਹਿਲਾਂ ਤੇ ਮੈਂ ਥੈਂਕਫੁਲ ਹਾਂ ਸਾਰਿਆਂ ਦਾ, ਜਿੰਨੇ ਵੀ ਜਾਣੇ ਅੱਜ ਆਏ ਆ welcome ਕਰਨ ਲਈ। ਇੱਕ ਮੇਰੀ ਬੜੀ ਵੱਡੀ ਗੱਲ ਆ ਮੇਰੇ ਵਾਸਤੇ ਤੇ ਮੈਂ ਇਮੋਸ਼ਨਲ ਵੀ ਹੈਗਾ ਕਾਫੀ ਇਸ ਟਾਈਮ, ਪੇਪਰ ਕਲੀਅਰ ਕਰਕੇ ਜਦੋਂ ਤੁਹਾਨੂੰ ਇੰਨਾ ਹੁੰਗਾਰਾ ਮਿਲਦਾ, ਸਾਰਿਆਂ ਦੇ ਸਪੋਰਟ ਮਿਲਦੀ, welcome. ਤੇ ਜਦੋਂ ਤੁਸੀਂ ਪ੍ਰੈਪਰੇਸ਼ਨ ਕਰ ਰਹੇ ਹੁੰਦੇ ਆ, ਇਹ ਤੁਹਾਡੀ ਇਕੱਲਿਆਂ ਦੀ ਇੱਕ ਪ੍ਰੈਪਰੇਸ਼ਨ ਨਹੀਂ ਹੁੰਦੀ, ਤੁਹਾਡੇ ਨਾਲ ਤੁਹਾਡੀ ਫੈਮਿਲੀ, ਤੁਹਾਡੇ ਫਰੈਂਡਸ, ਰਿਲੇਟਿਵਸ, ਉਹ ਵੀ ਨਾਲ ਨਾਲ ਜੁੜੇ ਹੋਏ ਹੁੰਦੇ ਆ ਤੇ ਉਹਨਾਂ ਦੀਆਂ ਵੀ ਦੁਆਵਾਂ ਹੁੰਦੀਆਂ। ਬਾਕੀ ਪਰਮਾਤਮਾ ਦੀ ਕਿਰਪਾ ਹੋਣੀ ਬਹੁਤ ਜ਼ਰੂਰੀ ਆ। ਮੈਨੂੰ ਲੱਗਦਾ ਇਸ ਸਫ਼ਰ ਦੇ ਦੌਰਾਨ ਪਰਮਾਤਮਾ ਦੀ ਕਿਰਪਾ ਵੀ ਮੇਰੇ ਸਿਰ ਤੇ ਬਣੀ ਰਹੀ ਤੇ ਮਿਹਨਤ ਤੇ ਚਲੋ ਹੈਗੀ ਆ, ਬਟ ਨਾਲ ਨਾਲ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਆਪਾਂ ਸਕਸੈਸਫੁਲ ਹੋ ਸਕਦੇ ਹਾਂ। ਹਾਂਜੀ, ਬਿਲਕੁਲ ਮੁਸ਼ਕਲਾਂ ਆਉਂਦੀਆਂ ਬਿਲਕੁਲ।
ਮੁਸ਼ਕਲ ਦਾ ਲਾਈਫ
ਕਈ ਵਾਰੀ ਤੁਸੀਂ, ਕਿਉਂਕਿ ਲਗਾਤਾਰ ਤਿੰਨ ਚਾਰ ਸਾਲ ਤੋਂ ਮੈਂ ਮਿਹਨਤ ਕਰ ਰਿਹਾ ਸੀ ਤੇ ਕਈ ਵਾਰੀ ਅ, ਜਿਹੜਾ ਬੰਦਾ ਉਹ ਡੀਮੋਟੀਵੇਟ ਵੀ ਹੋ ਜਾਂਦਾ ਕਿ ਪੇਪਰ ਹੋ ਨਹੀਂ ਰਿਹਾ, ਜੋ ਵੀ ਪੋਸਟਪੋਨ ਹੋ ਰਿਹਾ ਕਈ ਵਾਰੀ। ਬਟ ਇਹੀ ਹੁੰਦਾ ਕਿ ਤੁਸੀਂ ਆਪਣੇ ਆਪ ਨੂੰ ਕਿੱਦਾਂ ਉਸ ਪੀਰੀਅਡ ਦੇ ਦੌਰਾਨ ਕੰਸਿਸਟੈਂਟਲੀ ਚੱਲਦੇ ਰਹਿੰਦੇ, ਤੁਹਾਡੀ ਡੈਡੀਕੇਸ਼ਨ, ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ। ਉਹ ਬਿਲਕੁਲ ਸਾਰੀਆਂ ਚੀਜ਼ਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਤੇ ਮਿਹਨਤ ਨਾਲ ਹੁੰਦੀਆਂ ਰਹੀਆਂ। ਬਾਕੀ ਮੇਰੇ ਮੈਂਟਰ ਡਾਕਟਰ ਗੰਗ ਅੰਕਲ, ਇਹਨਾਂ ਨੇ ਹਮੇਸ਼ਾ ਮੈਨੂੰ, ਫਸਟ ਟਾਈਮ ਇਹਨਾਂ ਨੇ ਇਹਦੇ ਬਾਰੇ ਦੱਸਿਆ ਪੀਸੀਐਸ ਬਾਰੇ, ਅੱਜ ਤੋਂ ਦਸ ਸਾਲ ਪਹਿਲਾਂ, ਤੇ ਮੈਂ ਹਮੇਸ਼ਾ ਇਹਨਾਂ ਦੀ ਥੈਂਕਫੁਲ ਰਹੂੰਗਾ ਇਹਦੇ ਬਾਰੇ ਵੀ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਤੁਹਾਨੂੰ ਪ੍ਰੇਰਨਾ ਦਾ ਸਰੋਤ ਰਹੇ।
ਹਾਂਜੀ, ਪ੍ਰੇਰਨਾ ਦਾ ਸਰੋਤ ਮੈਨੂੰ ਯਾਦ ਅੱਜ ਵੀ, ਗ੍ਰੈਜੂਏਸ਼ਨ ਤੋਂ ਬਾਅਦ ਜਦੋਂ ਮੈਂ ਦੋ ਹਜ਼ਾਰ ਚੌਦਾਂ, ਤੇਰਾਂ ਚੌਦਾਂ ਦੀ ਗੱਲ ਆ, ਇਹਨਾਂ ਨੇ ਮੈਨੂੰ ਇਸ ਚੀਜ਼ ਬਾਰੇ ਦੱਸਿਆ ਤੇ ਕਹਿੰਦੇ, ਬੇਟਾ ਤੂੰ ਇੱਕ ਦਿਨ ਜ਼ਰੂਰ ਬਣੇਗਾ, keep doing the hard work consistently. ਤੇ ਜੀਤ ਸਿੰਘ ਹੁੰਦਲ ਜੀ ਤੇ ਉਹਨਾਂ ਦਾ ਵੀ ਅ, ਨਾਲ ਨਾਲ ਜਿਹੜੀ ਸਪੋਰਟ ਰਹੀ। ਬਾਕੀ ਫੈਮਿਲੀ, ਮੇਰੀ ਵਾਈਫ, ਸਾਰਿਆਂ ਦੀ, ਤੇ ਮੇਰੀ ਬੇਟੀ ਆ ਤਿੰਨ ਸਾਲ ਦੀ, ਇਹ ਵੀ ਬਹੁਤ ਲੱਕੀ ਮੈਂ ਮੰਨਦਾ। ਤੇ I think ਸਾਰਿਆਂ ਦੀ ਸਪੋਰਟ ਆ। ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਾਰੇ ਮੇਰੇ ਮਹੱਲੇ ਦੇ ਵਸਨੀਕ ਜਾਂ ਮੇਰੇ ਸੱਜਣ ਮਿੱਤਰ ਸਾਰੇ ਇੱਥੇ ਵਧਾਈ ਦੇਣ ਆਏ ਆ ਜਾਂ ਖੁਸ਼ੀ ਜ਼ਾਹਰ ਕਰਨ ਆਏ ਆ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਔਰ ਇਹ ਜਿਹੜੀ ਪ੍ਰਾਪਤੀ ਆ, ਇਹ ਮਤਲਬ ਸਾਡੇ ਇਕੱਲੇ ਪਰਿਵਾਰ ਦੀ ਨਹੀਂ ਆ, ਇਹ ਬਹੁਤ ਸਾਰੀਆਂ ਸੱਜਣਾ ਮਿੱਤਰਾਂ ਦੀਆਂ ਅਸੀਸਾਂ, ਗਾਈਡੈਂਸ ਜਿਹੜੀ ਆ ਉਹਦੇ ਵਿੱਚ ਉੱਤੇ ਨਿਰਭਰ ਕਰਦਾ ਸੀਗਾ। ਔਰ ਬਹੁਤ ਸਾਡੇ ਮਹਾਂਪੁਰਖ ਖੜੇ ਬਾਬਾ ਜੀ, ਤੇ ਮੇਰਾ ਖਿਆਲ ਜਿੱਦਣ ਇਹਦਾ ਟੈਸਟ ਸੀ, ਮੈਂ ਇਹਨਾਂ ਨੂੰ ਤੜਕੇ ਛੇ ਵਜੇ ਫੋਨ ਕੀਤਾ ਸੀ, ਮੈਂ ਕਿਹਾ ਅਰਦਾਸ ਕਰਨੀ ਤੁਸੀਂ, ਇਹਨਾਂ ਅਰਦਾਸਾਂ ਕੀਤੀਆਂ। ਔਰ ਪੜ੍ਹਾਈ ਇਹਦੀ ਮਿਹਨਤ ਸੀ, ਨਾਲ ਬਾਕੀ ਪਰਿਵਾਰ ਦਾ ਸਹਿਯੋਗ, ਸੱਜਣਾ ਮਿੱਤਰਾਂ ਦਾ, ਸਾਰਿਆਂ ਦਾ ਸਹਿਯੋਗ, ਉਹਦਾ ਕਰਕੇ ਹੀ ਇਹ ਪ੍ਰਾਪਤੀ ਹੋਈ ਹੈ। ਔਰ ਮੈਂ ਸਭ ਤੋਂ ਜ਼ਿਆਦਾ ਜਿਹੜਾ ਵਾਹਿਗੁਰੂ ਜੀ ਦਾ ਸ਼ੁਕਰ ਕਰਦਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਕਿ ਜਿਨ੍ਹਾਂ ਨੇ ਮਾਣ ਬਖਸ਼ਿਆ। ਔਰ ਇਹ ਸਭ ਕੁਝ ਉਸ ਦਰ ਤੋਂ ਹੀ ਮਿਲਦਾ। ਉਸ ਦਰ ਦੀ ਕਿਰਪਾ ਹੋਵੇ ਤੇ ਪੜ੍ਹਿਆ ਜਾ ਸਕਦਾ, ਉਸ ਦਰ ਦੀ ਕਿਰਪਾ ਹੋਵੇ ਤੇ ਮਿਹਨਤ ਹੋ ਸਕਦੀ ਆ। ਔਰ ਇਹ ਸਾਰਾ ਗੁਰੂ ਮਹਾਰਾਜ ਦਾ ਜਿਹੜਾ ਆਸ਼ੀਰਵਾਦ ਆ ਸਾਡੇ ਪਰਿਵਾਰ ਤੇ। ਉਹਦੇ ਦਾ ਟੈਸਟ ਪੋਸਟਪੋਨਡ ਹੋਇਆ, ਦਿਲ ਛੱਡਦਾ ਸੀਗਾ, ਪਰ ਫਿਰ ਲੱਗ ਜਾਂਦਾ ਸੀ ਇੱਦਾਂ। ਤਕਰੀਬਨ ਇਹ ਦੋ ਹਜ਼ਾਰ ਬਾਈ ਦਾ ਅਪਲਾਈ ਕੀਤਾ ਸੀਗਾ, ਹੁਣ ਅੱਜ ਪੱਚੀ ਆ ਗਈ ਆ।
ਉਹਦੇ ਵਿੱਚ ਕਈ ਉਤਰਾਅ ਚੜ੍ਹਾਅ ਆਏ, ਕਈ ਕੁਛ ਆਇਆ, ਹੁਣ ਵੀ ਕਈ ਕੁਝ ਹੋਇਆ, ਜਿੱਦਾਂ ਇਹਨਾਂ ਦੀ ਅਪਾਇੰਟਮੈਂਟ ਹੋਣ ਤੋਂ ਬਾਅਦ ਵੀ ਬਹੁਤ ਕੁਝ, ਕਈ ਬੰਦੇ ਜਿਹੜੇ ਰਹਿ ਜਾਂਦੇ ਉਹ ਵੀ ਆਪਣਾ ਕਰਦੇ ਬੜਾ ਕੁਝ, ਤੇ ਪਰ ਫਿਰ ਵੀ ਗੁਰੂ ਮਹਾਰਾਜ ਨੇ ਜਿਹੜਾ ਆਸ਼ੀਰਵਾਦ ਸੀਗਾ ਜਾਂ ਸਿਰ ਤੇ ਮਿਹਰ ਦਾ ਹੱਥ ਸੀਗਾ, ਉਹ ਹਮੇਸ਼ਾ ਬਣਾਈ ਰੱਖਿਆ। ਉਹਨੂੰ ਮਤਲਬ ਜਿਹੜਾ ਬਹੁਤ ਹੌਸਲਾ ਦਿੱਤਾ ਇਹਨੂੰ ਬੱਚੇ ਨੂੰ ਤੇ ਇੱਥੋਂ ਤੱਕ ਪਹੁੰਚਿਆ। ਸੋ ਮੈਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਔਰ ਸ਼ੁਕਰਗੁਜ਼ਾਰ ਆ ਸਾਰੇ ਜਿਹੜੇ ਇੱਥੇ ਅੱਜ ਆਏ ਆ, ਤੇ ਔਰ ਕਾਫੀ ਚਿਰ ਵੇਟ ਵੀ ਕੀਤੀ ਆ, ਉਹਦੇ ਵਾਸਤੇ ਮੈਂ ਗੁਸਤਾਖੀ ਚਾਹੁੰਦਾ, ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਭ ਤੋਂ ਪਹਿਲਾਂ ਆਪਣੇ ਵੱਡੇ ਵੀਰ ਗੁਰਭੇਜ ਸਿੰਘ ਔਲਖ ਜੀ ਨੂੰ ਵਧਾਈਆਂ ਦੇਵਾਂਗਾ, ਜਿਨ੍ਹਾਂ ਦਾ ਫਰਜ਼ੰਦ ਅੱਜ ਪੀਸੀਐਸ ਬਣ ਕੇ ਐਸਡੀਐਮ ਲੱਗਾ। ਉੱਥੇ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਤੁਸੀਂ ਦੇਖਿਆ ਸਿਸਟਮ ਦੇ ਵਿੱਚ ਕਿ ਕੋਈ ਵੀ ਜਿਹੜਾ ਮੀਡੀਓਕਰ ਫੈਮਿਲੀ ਦਾ ਜਾਂ ਲ- ਨੀਚੇ ਉੱਠ ਕੇ ਇਹੋ ਜਿਹੀ ਨੌਕਰੀ ਦਾ ਸੋਚ ਨਹੀਂ ਸੀ ਸਕਦਾ, ਕਰੋੜਾਂ ਰੁਪਈਆਂ ਦੀਆਂ ਬੋਲੀਆਂ ਲੱਗਦੀਆਂ ਸੀ। ਪਰ ਅੱਜ ਜਿਹੜੀ ਸਰਕਾਰ, ਜੋ ਮਰਜ਼ੀ ਲੋਕ ਕਹਿਣ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਜਿਹਦੇ ਵਿੱਚ ਇੱਕ ਨਹੀਂ ਜਿਹੜਾ ਪੜ੍ਹਨ ਵਾਲੇ ਬੱਚੇ ਜਿਹੜੇ ਇੱਥੇ ਮਿਹਨਤ ਕਰਨ ਵਾਲੇ ਬੱਚੇ, ਉਹ ਆਪਣੀ ਚੋਇਸ ਦੀ ਨੌਕਰੀ ਰੱਖਦੀਆਂ। ਪਹਿਲਾਂ ਵੀਰਾ ਬੇਟਾ ਕਿਸੇ ਹੋਰ ਡਿਪਾਰਟਮੈਂਟ ਸਿਲੈਕਟ ਹੋਇਆ ਸੀ, ਉਹ ਤੋਂ ਬਾਅਦ ਤਿਆਰੀ ਕੀਤੀ, ਪੀਸੀਐਸ ਸਿਲੈਕਟ ਹੋਇਆ, ਅੱਜ ਐਸਡੀਐਮ ਬਣਿਆ। ਸੋ ਇਹ ਜਿਹੜੀ ਸੋਚ ਆ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ, ਉਹਦੀ ਸੋਚ ਕਰਕੇ ਬਿਨਾਂ ਕਰਪਸ਼ਨ ਤੋਂ ਇਹ ਕਹਿ ਦੇਣ ਕਿਸੇ ਨੂੰ ਰੁਪਈਆ ਦੇ ਕੇ ਐਸਡੀਐਮ ਲੱਗੇ ਨੇ, ਜਿਹੜੀ ਜਦ ਕਿ ਪਹਿਲਾਂ ਸ਼ਰੇਆਮ ਹੁੰਦਾ ਸੀ ਕਿਸੇ ਨੇ ਇੰਸਪੈਕਟਰ ਰੱਖਣਾ ਕਿੰਨੇ ਲੱਖ ਰੁਪਈਆ, ਔਰ ਜੇ ਕਿੰਨੇ ਡੀਐਸਪੀ ਲੱਗਣਾ ਜਾਂ ਪੀਪੀਐਸ ਜਾਂ ਪੀਸੀਐਸ ਲੱਗਣਾ ਤੇ ਕਰੋੜਾਂ ਰੁਪਈਆਂ ਦੀ ਬੋਲੀ ਹੁੰਦੀ ਸੀ। ਇਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜਿਹੜੀ ਸਰਕਾਰ ਆ, ਉਹਨਾਂ ਦੀ ਸੋਚ ਆ, ਉਹਦਾ ਇੱਕ ਨਮੂਨਾ ਕਿ ਬ- ਆਮ ਘਰਾਂ ਦੇ ਜਿਹੜੇ ਬੱਚੇ ਆ ਉਹ ਪੀਸੀਐਸ ਬਣ ਰਹੇ, ਪੀਸੀਐਸ ਜੁਡੀਸ਼ਰੀ 'ਚ ਜਾ ਰਹੇ ਨੇ। ਜਿਹੜੇ ਈਵਨ ਕੋਈ ਇੱਥੇ ਰਿਕਸ਼ਾ ਚਲਾਉਣ ਵਾਲੇ ਵੀ ਜਿਹੜੇ ਪਰਿਵਾਰ ਸੀ, ਉਹਨਾਂ ਦੀ ਬੇਟੀ ਜੱਜ ਸਿਲੈਕਟ ਹੋਈ, ਜਦ ਕਿ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਕੋਈ ਇਸ ਗੱਲ ਦਾ ਸੋਚਿਆ ਵੀ ਨਹੀਂ ਸੀ ਜਾ ਸਕਦਾ। ਮੈਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਇਸ ਗੱਲ ਦੀ ਲੱਖ ਲੱਖ ਵਧਾਈ ਦਊਂਗਾ ਕਿ ਜਿਨ੍ਹਾਂ ਨੇ ਇਹੋ ਜਿਹਾ ਜਿਹੜਾ ਬੱਚਿਆਂ ਨੂੰ, ਜਿਹੜੇ ਲੋੜ, ਜਿਹੜੇ ਮਿਹਨਤ ਕਰਨ ਵਾਲੇ ਬੱਚੇ ਆ, ਉਹਨਾਂ ਨੂੰ ਇੱਥੋਂ ਤੱਕ ਮੁਕਾਮ ਤੱਕ ਪਹੁੰਚ- ਪਹੁੰਚਾਇਆ। ਔਰ ਜਿਹੜਾ ਮਾਈਗ੍ਰੇਸ਼ਨ ਹੋਤੀ, ਬ੍ਰੇਨ ਡਰੇਨ, ਜੇ ਇੱਦਾਂ ਦੀਆਂ ਨੌਕਰੀਆਂ ਮਿਲਣਗੀਆਂ ਤੇ ਬੱਚੇ ਬਾਹਰ ਕਿਉਂ ਜਾਣਗੇ? ਇਹ ਬਹੁਤ ਵੱਡੀ ਵਧੀਆ ਉਪਰਾਲਾ ਸਰਕਾਰ ਦਾ।
ਪਹਿਲਾਂ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡਾ ਭਤੀਜਾ, ਸਾਡੇ ਵੀਰ ਡਾਕਟਰ ਗੁਰਭੇਜ ਸਿੰਘ ਔਲਖ ਦਾ ਬੇਟਾ ਬੜੀ ਵੱਡੀ ਪ੍ਰਾਪਤੀ ਕਰਕੇ ਘਰ ਪਹੁੰਚਿਆ, ਪੀਸੀਐਸ ਕਰਕੇ ਐਸਡੀਐਮ ਦੀ ਪੋਸਟ ਤੇ ਕੁਰਸੀ ਤੇ ਪਹੁੰਚਿਆ। ਅਸੀਂ ਪਰਿਵਾਰ ਨੂੰ ਵਧਾਈਆਂ ਦਿੰਦੇ ਹਾਂ। ਇਹ ਸਾਡਾ ਸਾਰਾ ਸਾਂਝਾ ਪਰਿਵਾਰ ਹੈ। ਅਸੀਂ ਇਲਾਕਾ ਵਾਸੀ ਵੀ ਇਕੱਠੇ ਹੋਏ ਹਾਂ ਔਰ ਪਰਿਵਾਰ ਦੇ ਨਾਲ ਜੁੜੇ ਹੋਏ ਰਿਸ਼ਤੇਦਾਰ ਵੀ ਇਕੱਠੇ ਹੋਏ ਹਾਂ। ਅਸਲ ਦੇ ਵਿੱਚ ਇਹ ਜਿਹੜਾ ਮਕਸਦ ਹੈ, ਇਹ ਮੈਂ ਗੁਰਭੇਜ ਸਿੰਘ ਔਲਖ ਨੂੰ ਲੰਮੇ ਸਮੇਂ ਤੋਂ ਜਾਣਦਾ। ਇਹਨਾਂ ਦੇ ਵਿੱਚ ਇਮਾਨਦਾਰੀ ਕੁੱਟ-ਕੁੱਟ ਕੇ ਭਰੀ ਔਰ ਉਸੇ ਇਮਾਨਦਾਰੀ ਦਾ ਨਤੀਜਾ ਕਿ ਅੱਜ ਇਹਨਾਂ ਦਾ ਬੇਟਾ ਏਡੀ ਵੱਡੀ ਪੋਸਟ ਤੇ ਸਿਲੈਕਟ ਹੋਇਆ ਔਰ ਬੱਚੇ ਦੀ ਮਿਹਨਤ ਹੈ।
ਔਰ ਸਭ ਤੋਂ ਜ਼ਿਆਦਾ ਸ਼ੁਕਰਾਨਾ ਉਸ ਅਕਾਲ ਪੁਰਖ ਪਰਮਾਤਮਾ ਦਾ ਕਿ ਉਹਨਾਂ ਨੇ ਇਸ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਿਆ। ਇਹਨਾਂ ਦੀ ਮਿਹਨਤ ਨੂੰ ਵੇਖਦਿਆਂ ਹੋਇਆਂ ਗੱਲਾਂ ਬਹੁਤ ਕੀਤੀਆਂ ਜਾ ਸਕਦੀਆਂ ਨੇ। ਅੱਜ ਅਸੀਂ ਧੰਨਵਾਦੀ ਹਾਂ ਉਸ ਅਕਾਲ ਪੁਰਖ ਦੇ ਕਿ ਉਹਨਾਂ ਨੇ ਬੜੀ ਵੱਡੀ ਬਖਸ਼ਿਸ਼, ਬੜੀ ਵੱਡੀ ਦੌਲਤ ਇਹਨਾਂ ਦੀ ਝੋਲੀ 'ਚ ਪਾਈ ਹੈ। ਔਰ ਅਸੀਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ, ਜਿੱਦਾਂ ਸਾਡੇ ਸਰਦਾਰ ਜੀ ਨੇ ਅਹ, ਅਰਦਾਸ ਕੀਤੀ ਹੈ ਬੜੀ ਵੱਡੀ ਉੱਚੀ ਪ੍ਰਾਪਤੀ ਦੀ, ਉਹ ਵੀ ਅਸੀਂ ਦੁਆ ਕਰਾਂਗੇ ਕਿ ਛੇਤੀ ਇਹ ਸਾਡਾ ਹੋਣਹਾਰ ਫਰਜ਼ੰਦ ਉਸ ਪਦਵੀ ਤੱਕ ਪਹੁੰਚੇ। ਔਰ ਗੱਲ ਸਰਕਾਰ ਦੀ ਕਰ ਰਹੇ ਹਾਂ, ਵਾਕਿਆ ਹੀ ਸਿਸਟਮ ਨੂੰ ਬਦਲਣ ਦੇ ਵਿੱਚ ਮੌਜੂਦਾ ਪੰਜਾਬ ਸਰਕਾਰ ਦਾ ਬਹੁਤ ਵੱਡਾ ਯੋਗਦਾਨ ਹੈ। ਮੈਂ ਇਸ ਵੇਲੇ ਘੰਟਾ ਘਰ ਸਕੂਲ ਐਸਐਮਸੀ ਕਮੇਟੀ ਦਾ ਚੇਅਰਮੈਨ ਹਾਂ ਔਰ ਉੱਥੋਂ ਜਿਹੜੀ ਪੜ੍ਹੀ ਹੋਈ ਬੱਚੀ ਸਾਡੀ ਛੇਵੀਂ ਤੋਂ ਬਾਰ੍ਹਵੀਂ ਜਮਾਤ ਤੱਕ ਬੱਚੀ ਪੜ੍ਹੀ ਹੋਈ ਸ਼ਿਵਾਨੀ, ਉਹ ਜੱਜ ਦੇ ਕੁਰਸੀ ਤੇ ਪਹੁੰਚੀ ਹੈ। ਸਧਾਰਨ ਘਰ ਦੀ ਬੱਚੀ ਜਿਹਦਾ ਬਾਪ ਮਜ਼ਦੂਰ ਔਰ ਮਾਮਾ ਆਟੋ ਰਿਕਸ਼ਾ ਚਲਾ ਕੇ ਮਾਮੇ ਨੇ ਭਾਣਜੀ ਪਾਲੀ, ਅਹ ਸਧਾਰਨ ਘਰ ਦੀ ਬੱਚੀ, ਜਦੋਂ ਉਹੋ ਜਿਹੇ ਬੱਚਿਆਂ ਨੂੰ ਬੜੀਆਂ ਵਧੀਆ ਪਦਵੀਆਂ ਤੇ ਅਹ ਨਵਾਜਿਆ ਜਾ ਰਿਹਾ ਤੇ ਇਹ ਬੱਚਾ ਚੰਗੇ ਭਲੇ ਘਰੋਂ ਬੜੀ ਵਧੀਆ ਮਿਹਨਤ ਕਰਕੇ ਇਸ ਡਿਗਰੀ ਨੂੰ ਇਹਨੇ ਪ੍ਰਾਪਤ ਕੀਤਾ। ਤੇ ਬਹੁਤ ਬਹੁਤ ਤੁਹਾਡਾ ਮੀਡੀਆ ਵਾਲਿਆਂ ਦਾ ਧੰਨਵਾਦ ਤੇ ਸਭ ਤੋਂ ਜ਼ਿਆਦਾ ਵਧਾਈਆਂ ਗੁਰਭੇਜ ਸਿੰਘ ਔਲਖ ਦੇ ਪਰਿਵਾਰ ਨੂੰ ਤੇ ਸਾਡੇ ਹੋਣਹਾਰ ਫਰਜ਼ੰਦ ਨੂੰ।
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਫਤਿਹ ਬੁਲਾਊਂਗਾ। ਗਲੀ ਮਹੱਲੇ ਵਾਲੇ ਜਿੰਨੇ ਵੀ ਸਾਡੇ ਹੋਰ ਵੀ ਸੱਜਣ ਸਾਰੇ ਇਹਨਾਂ ਦੇ ਰਿਸ਼ਤੇਦਾਰ ਲਵਪ੍ਰੀਤ ਜੀ ਦੇ ਆਏ ਹੋਏ ਆ, ਔਲਖ ਸਾਹਿਬ ਦੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੜੇ ਮਾਣ ਵਾਲੀ ਗੱਲ ਆ ਜੀ। ਇਹ ਪਿਛਲੇ ਡੇਢ ਸਾਲ ਦੇ ਵਿੱਚ, ਇੱਕ ਸਾਲ ਦੇ ਵਿੱਚ ਕਪੂਰਥਲੇ ਦੇ ਵਿੱਚ ਇਹ ਚੌਥਾ ਪੰਜਵਾਂ ਜਿਹੜਾ ਅਹੁਦਾ ਹੈਗਾ, ਬਹੁਤ ਵੱਡਾ ਅਹੁਦਾ ਪੀਸੀਐਸ ਅਫਸਰ ਬਣ ਕੇ ਸਾਡੇ ਕੋਲ ਆਏ ਹੈਗੇ ਆ। ਤੇ ਇਹ ਮਹੱਲੇ ਵਾਸਤੇ ਵੀ, ਇਸ ਗਲੀ ਵਾਸਤੇ ਵੀ ਇਹ ਬੜੇ ਬੜੇ ਮਾਣ ਆ, ਕਪੂਰਥਲੇ ਵਾਸਤੇ ਵੀ ਬਹੁਤ ਮਾਣ ਵਾਲੀ ਗੱਲ ਆ। ਔਰ ਸਾਨੂੰ ਬੜਾ ਇਹ ਮਾਣ ਆ ਕਿ ਆਮ ਆਦਮੀ ਪਾਰਟੀ ਦੀ ਜਦੋਂ ਇਹ ਸਰਕਾਰ ਆਈ ਆ, ਉਸ ਟਰਮ ਦੇ ਵਿੱਚ ਇੱਕ ਇਮਾਨਦਾਰ ਸਰਕਾਰ ਦੀ ਟਰਮ ਦੇ ਵਿੱਚ ਇਮਾਨਦਾਰ ਅਫਸਰ ਸਾਡੇ ਵਿੱਚ ਅਹ, ਜਿਹੜਾ ਆਇਆ ਹੈਗਾ। ਇਹਨਾਂ ਦਾ ਪਰਿਵਾਰ ਵੀ ਪੂਰਾ ਬੜੀ ਇਮਾਨਦਾਰੀ ਦੇ ਨਾਲ ਕੰਮ ਕਰ ਰਿਹਾ ਵਾ, ਸੇਵਾ ਵੀ ਕਰ ਰਿਹਾ ਹੈਗਾ, ਲੋਕ ਸੇਵਾ ਵੀ ਬੜੀ ਕਰਦੇ ਹੈਗੇ ਆ, ਧਾਰਮਿਕ ਸਮਾਗਮਾਂ ਦੇ ਵਿੱਚ ਵੀ ਬੜੀ ਸੇਵਾ ਕਰਦੇ ਆ ਔਲਖ ਸਾਹਿਬ। ਮੈਂ ਇਹਨਾਂ ਦੇ ਪਰਿਵਾਰ ਨੂੰ, ਅਹ ਇਹਨਾਂ ਦੀ ਮਾਤਾ ਜੀ ਨੂੰ, ਇਹਨਾਂ ਦੇ ਹੋਰ ਜਿਹੜੇ ਬਜ਼ੁਰਗ ਹੈਗੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਇਹ ਜਿਹੜਾ ਮੌਕਾ ਆਪਣੇ ਕੋਲ ਆਪਣੇ ਕੋਲ ਆਇਆ। ਮੈਂ ਵੇਖਦਾ ਹੈਗਾ ਇਸ ਗਲੀ ਦੇ ਵਿੱਚ ਪਹਿਲਾਂ ਤੋਂ ਹੀ ਗਜ਼ਟਿਡ ਅਫਸਰ ਆ, ਪੀਸੀ ਅਫਸਰ ਮੇਰੇ ਸਰ ਇੱਥੇ ਬੈਠੇ ਆ ਜੀ। ਮੈਂ ਇਹਨਾਂ ਨੂੰ ਪਛਾਣਿਆ, ਸਰ ਨੇ ਇਹਨਾਂ ਨੂੰ ਨਹੀਂ ਪਛਾਣਿਆ। ਇਹਨਾਂ ਦੇ ਕੋਲ ਮੈਂ ਪੜ੍ਹਿਆ ਹੋਇਆ, ਸੁਲਤਾਨਪੁਰ ਦੇ ਨਾਲ ਆਲੂਪੁਰ ਪਿੰਡ ਹੈਗਾ ਜੀ, ਸਾਡੇ ਅਹ, ਸਕੂਲ ਦੇ ਵਿੱਚ ਟੀਚਰ। ਤੇ ਮੈਂ ਜਦੋਂ ਪੁਰਾਣੇ ਆਪਣੇ ਟੀਚਰ ਨੂੰ ਵੀ ਦੇਖਦਾ ਵਾਂ, ਤਹਿਸੀਲਦਾਰ ਸਾਹਿਬ ਇੱਥੇ ਰਿਟਾਇਰ ਖੜੇ ਹੈਗੇ ਆਪਣੇ ਇਸੇ ਗਲੀ ਦੇ ਵਿੱਚ, ਕਿੱਡੇ ਮਾਣ ਵਾਲੀ ਗੱਲ ਹੈਗੀ ਆ। ਇਸ ਇਸ ਗਲੀ ਦੇ, ਅਜੀਤ ਨਗਰ ਮੁਹੱਲੇ ਦੀ ਇਸ ਗਲੀ ਦੇ ਵਿੱਚ ਹੀ ਕਿੰਨੇ ਅਫਸਰ ਹੋਰ ਵੀ ਹੈਗੇ ਆ। ਸੋ ਮੈਂ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਕਰਦਾ, ਇਹਨਾਂ ਨੇ ਆਪਣੀ ਮੈਰਿਟ ਦੇ ਆਧਾਰ ਤੇ ਜਿਹੜੀ ਹੈਗੀ ਆ ਨੌਕਰੀ ਮਿਲੀ ਹੈਗੀ ਆ।
ਜਿਨ੍ਹਾਂ ਨੇ ਮਿਹਨਤ ਕੀਤੀ ਹੈਗੀ ਆ, ਮਿਹਨਤ ਤੋਂ ਮਿਹਨਤ ਦਾ ਫਲ ਜਿਹੜਾ ਇਹਨਾਂ ਨੂੰ ਅੱਜ ਮਿਲਿਆ ਹੈਗਾ। ਸੋ ਮੈਂ ਦੁਬਾਰਾ ਤੋਂ ਫੇਰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਮੈਰਿਟ ਆਧਾਰ ਤੇ, ਬਿਨਾਂ ਕਰਪਸ਼ਨ ਤੋਂ, ਕਰਪਸ਼ਨ ਰਹਿਤ ਜਿਹੜਾ ਹੈਗਾ ਵਾ ਆਉਣ ਵਾਲੀ ਅਫਸਰਸ਼ਾਹੀ ਨੌਜਵਾਨ ਪੀੜ੍ਹੀ ਦੇ ਵਿੱਚੋਂ ਜਿਹੜੀ ਆ ਰਹੀ ਸਾਡੇ ਕੋਲ।
ਕਹਿਣ ਦਾ ਮਤਲਬ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀਆਂ ਭਰਿਆ ਸਮਾਂ ਔਲਖ ਪਰਿਵਾਰ ਤੇ ਉਹਨਾਂ ਦਾ ਬੇਟਾ ਜੋ ਪੀਸੀਐਸ ਕਰਕੇ ਅੱਜ ਸਾਡੇ ਵਿੱਚ ਬਿਰਾਜਮਾਨ ਹੋਏ ਆ, ਆਪਣੇ ਘਰ ਵਿੱਚ ਐਂਟਰ ਹੋਏ ਆ ਔਰ ਲੋਕਾਂ ਦਾ ਸਾਰਿਆਂ ਦਾ, ਬੁੱਧੀਜੀਵੀਆਂ ਦਾ, ਪੋਲੀਟੀਕਲ ਲੀਡਰਾਂ ਦਾ ਤੇ ਇਲਾਕੇ ਦਾ ਇੱਕ ਇਕੱਠ ਉਹਨਾਂ ਨੂੰ ਜਿਹੜਾ ਉਹਨਾਂ ਨੇ welcome ਕੀਤਾ। ਇਸ ਪ- ਅਹ ਸਮੇਂ ਤੇ ਮੈਂ ਜਿੱਥੇ ਆਪਣੀ ਵਾਰਡ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਪੇਸ਼ ਕਰਦਾ, ਉੱਥੇ ਜਿੱਥੇ ਔਲਖ ਪਰਿਵਾਰ ਨੂੰ ਇੱਕ ਵੱਡਾ ਮਾਣ ਮਹਿਸੂਸ ਮਾਣ ਮਿਲਿਆ, ਮੈਂ ਸਮਝਦਾ ਸਾਡਾ ਵਾਰਡ ਦਾ ਵੀ ਇਨ- ਇਹਨਾਂ ਨੇ ਨਾਂ ਉੱਚਾ ਕੀਤਾ।
ਹਾਂਜੀ, ਸਭ ਤੋਂ ਪਹਿਲਾਂ ਤੇ ਮੈਂ ਥੈਂਕਫੁਲ ਹਾਂ ਸਾਰਿਆਂ ਦਾ ਜਿੰਨੇ ਵੀ ਜਾਣੇ ਆਏ ਜਾਏ ਆ welcome ਕਰਨ ਲਈ। ਇੱਕ ਮੇਰੀ ਬੜੀ ਵੱਡੀ ਗੱਲ ਆ ਮੇਰੇ ਵਾਸਤੇ ਤੇ ਮੈਂ ਇਮੋਸ਼ਨਲ ਵੀ ਹੈਗਾ ਕਾਫੀ ਇਸ ਟਾਈਮ ਪੇਪਰ ਕਲੀਅਰ ਕਰਕੇ, ਜਦੋਂ ਤੁਹਾਨੂੰ ਇੰਨਾ ਹੁੰਗਾਰਾ ਮਿਲਦਾ, ਸਾਰਿਆਂ ਦੇ ਸਪੋਰਟ ਮਿਲਦੀ, welcome. ਤੇ ਜਦੋਂ ਤੁਸੀਂ ਪ੍ਰੈਪਰੇਸ਼ਨ ਕਰ ਰਹੇ ਹੁੰਦੇ ਆ, ਇਹ ਤੁਹਾਡੀ ਇਕੱਲਿਆਂ ਦੀ ਇੱਕ ਪ੍ਰੈਪਰੇਸ਼ਨ ਨਹੀਂ ਹੁੰਦੀ, ਤੁਹਾਡੇ ਨਾਲ ਤੁਹਾਡੀ ਫੈਮਿਲੀ, ਤੁਹਾਡੇ ਫਰੈਂਡਸ, ਰਿਲੇਟਿਵਸ, ਉਹ ਵੀ ਨਾਲ ਨਾਲ ਜੁੜੇ ਹੋਏ ਹੁੰਦੇ ਆ ਤੇ ਉਹਨਾਂ ਦੀਆਂ ਵੀ ਦੁਆਵਾਂ ਹੁੰਦੀਆਂ। ਬਾਕੀ ਪਰਮਾਤਮਾ ਦੀ ਕਿਰਪਾ ਹੋਣੀ ਬਹੁਤ ਜ਼ਰੂਰੀ ਆ। ਮੈਨੂੰ ਲੱਗਦਾ ਇਸ ਸਫ਼ਰ ਦੇ ਦੌਰਾਨ ਪਰਮਾਤਮਾ ਦੀ ਕਿਰਪਾ ਵੀ ਮੇਰੇ ਸਿਰ ਤੇ ਬਣੀ ਰਹੀ ਤੇ ਮਿਹਨਤ ਤੇ ਚਲੋ ਹੈਗੀ ਆ, ਬਟ ਨਾਲ ਨਾਲ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਆਪਾਂ ਸਕਸੈਸਫੁਲ ਹੋ ਸਕਦੇ ਹਾਂ। ਹਾਂਜੀ, ਬਿਲਕੁਲ ਮੁਸ਼ਕਲਾਂ ਆਉਂਦੀਆਂ ਬਿਲਕੁਲ।
ਕੋਈ ਮੁਸ਼ਕਲ ਦਾ ਲਾਈਫ 'ਚ ਫੇਸ?
ਕਈ ਵਾਰੀ ਤੁਸੀਂ, ਕਿਉਂਕਿ ਲਗਾਤਾਰ ਤਿੰਨ ਚਾਰ ਸਾਲ ਤੋਂ ਮੈਂ ਮਿਹਨਤ ਕਰ ਰਿਹਾ ਸੀ ਤੇ ਕਈ ਵਾਰੀ ਜਿਹੜਾ ਬੰਦਾ ਉਹ ਡੀਮੋਟੀਵੇਟ ਵੀ ਹੋ ਜਾਂਦਾ ਕਿ ਪੇਪਰ ਹੋ ਨਹੀਂ ਰਿਹਾ, ਜੋ ਵੀ ਪੋਸਟਪੋਨ ਹੋ ਰਿਹਾ ਕਈ ਵਾਰੀ। ਬਟ ਇਹੀ ਹੁੰਦਾ ਕਿ ਤੁਸੀਂ ਆਪਣੇ ਆਪ ਨੂੰ ਕਿੱਦਾਂ ਉਸ ਪੀਰੀਅਡ ਦੇ ਦੌਰਾਨ ਕੰਸਿਸਟੈਂਟਲੀ ਚੱਲਦੇ ਰਹਿੰਦੇ, ਤੁਹਾਡੀ ਡੈਡੀਕੇਸ਼ਨ, ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ। ਉਹ ਬਿਲਕੁਲ ਸਾਰੀਆਂ ਚੀਜ਼ਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਤੇ ਮਿਹਨਤ ਨਾਲ ਹੁੰਦੀਆਂ ਰਹੀਆਂ। ਬਾਕੀ ਮੇਰੇ ਮੈਂਟਰ ਡਾਕਟਰ ਗੰਗ ਅੰਕਲ, ਇਹਨਾਂ ਨੇ ਹਮੇਸ਼ਾ ਮੈਨੂੰ ਫਸਟ ਟਾਈਮ ਇਹਨਾਂ ਨੇ ਇਹਦੇ ਬਾਰੇ ਦੱਸਿਆ, ਪੀ ਸੀ ਐਸ ਬਾਰੇ, ਅੱਜ ਤੋਂ ਦਸ ਸਾਲ ਪਹਿਲਾਂ, ਤੇ ਮੈਂ ਹਮੇਸ਼ਾ ਇਹਨਾਂ ਦੀ ਥੈਂਕਫੁਲ ਰਹੂੰਗਾ ਇਹਦੇ ਬਾਰੇ ਵੀ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਤੁਹਾਨੂੰ ਪ੍ਰੇਰਨਾ ਦਾ ਸਰੋਤ ਰਹੇ।
ਹਾਂਜੀ, ਪ੍ਰੇਰਨਾ ਦਾ ਸਰੋਤ ਮੈਨੂੰ ਯਾਦ ਅੱਜ ਵੀ ਗ੍ਰੈਜੂਏਸ਼ਨ ਤੋਂ ਬਾਅਦ ਜਦੋਂ ਮੈਂ ਦੋ ਹਜ਼ਾਰ ਚੌਦਾਂ, ਤੇਰਾਂ ਚੌਦਾਂ ਦੀ ਗੱਲ ਆ, ਇਹਨਾਂ ਨੇ ਮੈਨੂੰ ਇਸ ਚੀਜ਼ ਬਾਰੇ ਦੱਸਿਆ ਤੇ ਕਹਿੰਦੇ, ਬੇਟਾ ਤੂੰ ਇੱਕ ਦਿਨ ਜ਼ਰੂਰ ਬਣੇਗਾ, keep doing the hard work consistently. ਤੇ ਜੀਤ ਸਿੰਘ ਹੁੰਦਲ ਜੀ ਤੇ ਉਹਨਾਂ ਦਾ ਵੀ ਨਾਲ ਨਾਲ ਜਿਹੜੀ ਸਪੋਰਟ ਰਹੀ। ਬਾਕੀ ਫੈਮਿਲੀ, ਮੇਰੀ ਵਾਈਫ ਸਾਰਿਆਂ ਦੀ ਤੇ ਮੇਰੀ ਬੇਟੀ ਆ ਤਿੰਨ ਸਾਲ ਦੀ, ਇਹ ਵੀ ਬਹੁਤ ਲੱਕੀ ਮੈਂ ਮੰਨਦਾ ਤੇ I think ਸਾਰਿਆਂ ਦੀ ਸਪੋਰਟ ਆ। ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਫਤਿਹ ਬੋਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਟਾਰਟਿੰਗ ਤੋਂ ਅਸੀਂ ਸਾਨੂੰ ਅਠਾਰਾਂ ਸਾਲ ਸਾਡੀ ਦੋਸਤੀ ਨੂੰ ਹੋ ਗਏ। ਸ਼ੁਰੂ ਤੋਂ ਹੀ ਇਹ ਮੇਰਾ ਅ, ਲਵਪ੍ਰੀਤ ਸਿੰਘ ਬਹੁਤ ਮਿਹਨਤੀ ਸੀਗਾ ਤੇ ਸਾਨੂੰ ਲੱਗਦਾ ਵੀ ਸੀ ਕਿ ਕੁਛ ਨਾ ਕੁਛ ਅਚੀਵ ਕਰੂਗਾ ਆਪਣੀ ਲਾਈਫ 'ਚ। ਅੱਜ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਡਾ ਦੋਸਤ ਪੀਸੀਐਸ ਸਿਲੈਕਟ ਹੋਇਆ।
ਤਾਂ ਪਹਿਲਾਂ ਸਭ ਤੋਂ ਜ਼ਿਆਦੀਆਂ ਮੁਬਾਰਕਾਂ ਮੈਂ ਦਵਾਂਗਾ ਆਪਣੇ ਛੋਟੇ ਵੀਰ ਲਵਪ੍ਰੀਤ ਨੂੰ। ਉਸ ਤੋਂ ਬਾਅਦ ਇਹਨਾਂ ਦੇ ਫਾਦਰ ਸਾਹਿਬ, ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਨੇ, ਅਤੇ ਸਮੁੱਚੀ ਆਮ ਆਦਮੀ ਪਾਰਟੀ ਨੂੰ ਤੇ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਸੱਚੀ ਸੁੱਚੀ ਤੇ ਇਮਾਨਦਾਰ ਸੋਚ ਅੱਜ ਦੀ ਡੇਟ 'ਚ ਵੀ ਕੱਲ੍ਹ ਦੇ ਦਿਨ ਦੇ ਵਿੱਚ ਪੰਜਾਹ ਹਜ਼ਾਰ ਨੌਕਰੀਆਂ ਜਿਹੜੀਆਂ ਅਨਾਉਂਸ ਹੋਈਆਂ ਹੈਗੀਆਂ। ਮੈਂ ਸਮਝਦਾ ਕਿ ਪੂਰੇ ਪੰਜਾਬ ਦੇ ਵਿੱਚ ਬਿਨਾਂ ਕਿਸੇ ਪੈਸੇ ਤੋਂ, ਧੇਲੇ ਤੋਂ, ਜਿਵੇਂ ਉਹਨਾਂ ਨੇ ਚੇਅਰਮੈਨੀਆਂ ਦਿੱਤੀਆਂ ਜਾਂ ਜਿਵੇਂ ਉਹਨਾਂ ਨੇ ਸਰਕਾਰ ਦੇ ਵਿੱਚ ਪਦ ਉੱਨਤੀਆਂ ਦਿੱਤੀਆਂ, ਉਸੇ ਤਰ੍ਹਾਂ ਜਿਹੜੇ ਅਫਸਰਸ਼ਾਹੀ ਨੂੰ ਵੀ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ ਇਹ ਉਹਨਾਂ ਦੀ ਕੁਆਲਿਟੀ ਨੂੰ ਦੇਖਦੇ ਹੋਏ ਜਿਹੜਾ ਹੈਗਾ ਇਹ ਰੁਤਬਿਆਂ ਦੇ ਨਾਲ ਜਿਹੜਾ ਸਨਮਾਨਿਤ ਕੀਤਾ। ਮੈਂ ਬਹੁਤ ਬਹੁਤ ਜ਼ਿਆਦਾ ਵਧਾਈ ਦਿੰਦਾ ਸਾਰਿਆਂ ਨੂੰ, ਕਪੂਰਥਲਾ ਨਿਵਾਸੀਆਂ ਨੂੰ ਅਤੇ ਪੰਜਾਬ ਨਿਵਾਸੀਆਂ ਨੂੰ, ਕਿ ਤੁਹਾਨੂੰ ਪੰਜਾਬ ਦੇ ਵਿੱਚ ਇੱਕ ਬੜੀ ਇਮਾਨਦਾਰ, ਸੱਚੀ ਸੁੱਚੀ ਸੋਚ ਵਾਲੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਇੱਕ ਇਮਾਨਦਾਰੀ ਦੇ ਨਾਲ ਇੱਕ ਬਹੁਤ ਸਾਰੀਆਂ ਨੌਕਰੀਆਂ ਦਿੱਤੀਆਂ, ਜਿਹਦੇ ਵਿੱਚੋਂ ਇੱਕ ਨੌਕਰੀ ਸਾਡੇ ਇਸ ਪਰਿਵਾਰ ਦੇ ਵਿੱਚ ਆਈ ਹੈਗੀ ਹੈ। ਅਤੇ ਮੈਂ ਆਪਣੇ ਛੋਟੇ ਵੀਰ ਤੋਂ ਉਮੀਦ ਵੀ ਇਹੀ ਰੱਖਾਂਗਾ ਕਿ ਜਿਵੇਂ ਤੁਹਾਨੂੰ ਫ੍ਰੀ ਦੇ ਵਿੱਚ ਨੌਕਰੀ ਮਿਲੀ, ਉਸੇ ਤਰ੍ਹਾਂ ਫ੍ਰੀ ਦੇ ਵਿੱਚ ਲੋਕਾਂ ਦੇ ਕੰਮ ਵੀ ਕਰਨੇ ਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੱਸ ਸਕੀਏ ਕਿ ਇਮਾਨਦਾਰੀ ਬਹੁਤ ਜਿੰਦਾ ਹੈਗੀ ਆ ਔਰ ਕਰਪਸ਼ਨ ਫ੍ਰੀ ਜਿਹੜਾ ਪੰਜਾਬ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਇੱਕ ਟੀਚਾ ਰੱਖਿਆ ਹੋਇਆ, ਅਸੀਂ ਉਹਨੂੰ ਪੂਰਾ ਵੀ ਕਰ ਸਕੀਏ। ਤੇ ਬਹੁਤ ਬਹੁਤ ਜ਼ਿਆਦੀਆਂ ਮੁਬਾਰਕਾਂ ਸਮੂਹ ਰਿਸ਼ਤੇਦਾਰਾਂ ਨੂੰ, ਸਮੂਹ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਇੱਥੇ ਵਰਕਰ ਸਾਹਿਬਾਨ ਆਏ ਹੋਏ ਨੇ ਤੇ ਸਾਰੇ ਪਰਿਵਾਰ, ਸਾਡੇ ਵੱਡੇ ਵੀਰ ਡਾਕਟਰ ਗੁਰਭੇਜ ਸਿੰਘ ਔਲਖ ਜੀ, ਸਰਦਾਰ ਬਾਬਾ ਜੀ ਜਿਹੜੇ ਗੁਰਮੀਤ ਸਿੰਘ ਜੀ ਇੱਥੇ ਉਚੇਚੇ ਤੌਰ ਤੇ ਪਹੁੰਚੇ ਹੋਏ ਨੇ, ਐਮਸੀ ਸਾਹਿਬ ਇੱਥੇ ਪਹੁੰਚੇ ਹੋਏ ਨੇ, ਤੇ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦੀਆਂ ਮੁਬਾਰਕਾਂ ਅੱਜ ਦੇ ਇਸ ਦਿਵਸ ਦੀਆਂ। ਬਹੁਤ ਵਧੀਆ ਦਿਹਾੜਾ ਹੈਗਾ ਤੇ ਸਾਰੇ ਕਪੂਰਥਲਾ ਵਾਸੀਆਂ ਦੇ ਮੈਂ ਇੱਕ ਜਿੰਨੇ ਵੀ ਤੁਹਾਡੇ ਮਾਧਿਅਮ ਮੀਡੀਆ ਦੇ ਮਾਧਿਅਮ ਥਰੂ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜਾ ਵੀ ਬੱਚਾ ਇਹ ਪੜ੍ਹ ਰਿਹਾ ਹੈ, ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਪੂਰੇ ਪੰਜਾਬ 'ਚ ਪੜ੍ਹ ਰਿਹਾ, ਚੰਗੀ ਤਰ੍ਹਾਂ ਪੜ੍ਹੇ। ਚੰਗੀ ਤਰ੍ਹਾਂ ਪੜ੍ਹ ਕੇ ਤੁਸੀਂ ਇਹ ਇਹ ਨਾ ਕਦੀ ਸੋਚਿਓ ਜੇ ਕਿ ਸਰਕਾਰੀ ਨੌਕਰੀ ਲੈਣ ਲਈ ਪੈਸੇ ਲੱਗਦੀ ਹੈ। ਪੈਸੇ ਕਿਤੇ ਵੀ ਨਹੀਂ ਲੱਗਦੇ, ਫ੍ਰੀ 'ਚ ਨੌਕਰੀਆਂ ਤੁਹਾਡੀ ਕੁਆਲਿਟੀ ਨੂੰ ਦੇਖਦੇ ਹੋਏ ਨੌਕਰੀਆਂ ਮਿਲਣਗੀਆਂ। ਇਹਨਾਂ ਗੱਲਾਂ ਦੇ ਨਾਲ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦੀਆਂ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।